ਭਏ ਸੇ ਮੁਕਤੇ, ਗੁਰ ਕਾ ਸ਼ਬਦ ਵੀਚਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ। ਪ੍ਰਭ ਦਾਤੋ ਦਾਤਾਰ ਪਰਿਓ ਜਾਚਕ ਇਕ ਸ਼ਰਨਾ, ਮਿਲੈ ਦਾਨ ਸੰਤ ਰੇਣ, ਜਿਹ ਲਗ ਭਵਜਲ ਤਰਨਾ। ਬਿਨਤ ਕਰੂੰ ਅਰਦਾਸ ਸੁਣੋ ਜੇ ਠਾਕੁਰ ਭਾਵੈ, ਦੇਹੋ ਦਰਸ ਮਨ ਚਾਉ ਭਗਤ ਇਹ ਮਨ ਠਹਿਰਾਵੈ। ਬਲਿਓ ਚਿਰਾਗ ਅੰਧਿਆਰ ਮਹਿ, ਸਭ ਕਲ ਉਧਰੀ ਇਕ ਨਾਮ ਧਰਮ। ਪ੍ਰਗਟ ਸਗਲ ਹਰ ਭਵਨ ਮਹਿ, ਜਨ ਨਾਨਕ ਗੁਰ ਪਾਰ ਬ੍ਰਹਮ। ਬੇਸ਼ੁਮਾਰ ਅਥਾਹ ਅਗਨਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੈ। ਪਰਮ ਸਨਮਾਨ ਸਤਿਕਾਰਯੋਗ ਜੁਗੋ ਜੁਗ ਅਟਲ ਗਰੀਬ ਨਵਾਜ, ਦਸਾਂ ਪਾਤਸ਼ਾਹੀਆਂ ਕੀ ਆਤਮਿਕ ਜੋਤ ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ, ਛਤਰ ਚਬਰ ਤਖਤ ਦੇ ਮਾਲਕ ਜਗਤੇਸ਼ਵਰ ਹੈ, ਪਰਮੇਸ਼ਵਰ ਹੈ, ਪਰਮੇਸ਼ਰ ਸਰੂਪ ਸ਼ਬਦ ਗੁਰੂ। ਧੰਨ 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 ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ ਦੇ ਮਹਾਂਵਾਕ ਅਨੁਸਾਰ ਅੰਮ੍ਰਿਤ ਵੇਲੇ ਨੂੰ ਸੰਭਾਲਦਿਆਂ ਹੋਇਆਂ ਨਿਰੰਕਾਰ ਵਾਹਿਗੁਰੂ ਦੀ ਸਿਫਤ ਸਲਾਹ ਵਡਿਆਈ ਕਰਨ ਵਾਸਤੇ ਗੁਰੂ ਚਰਨਾਂ ਵਿੱਚ ਜੁੜ ਮਿਲ ਬੈਠੇ ਹੋ। ਆਸਾ ਜੀ ਦੀ ਵਾਰ ਦਾ ਕੀਰਤਨ ਆਪ ਜੀ ਨੇ ਇਸ ਕਰ ਬਾਬਾ ਜੀ ਬਾਬਾ ਸੱਜਣ ਸਿੰਘ ਜੀ ਅਤੇ ਜਥੇ ਪਾਸੋਂ ਸਰਵਣ ਕੀਤਾ ਹੈ। ਔਰ ਬਾਬਾ ਜੀ ਨੇ ਜੋ ਪ੍ਰਮਾਤਮਾ ਦੇ ਸਿਮਰਨ ਦੇ ਅੰਦਰ ਬਰਕਤ ਹੈ, ਜੋ ਨਾਮ ਜਪਣ ਦੀਆਂ ਬਰਕਤਾਂ ਝੋਲੀ ਵਿੱਚ ਪੈਂਦੀਆਂ ਹਨ, ਕੀਰਤਨ ਰਾਹੀਂ ਆਪ ਸੰਗਤਾਂ ਨੂੰ ਸ਼ਰਵਣ ਸ਼ਬਦ ਕਰਵਾਇਆ। ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਇਤ ਉਤ ਕਤੇ ਨ ਡੋਲਈ ਜਿਸ ਰਾਖੈ ਸਿਰਜਣਹਾਰ। ਭਗਤ ਕਬੀਰ ਜੀ ਕਹਿੰਦੇ ਹਨ, ਜਿਹੜਾ ਮਨੁੱਖ ਇਸ ਸੰਸਾਰ ਦੇ ਵਿੱਚ ਕੇਵਲ ਤਾਂ ਕੇਵਲ ਇੱਕ ਨਿਰੰਕਾਰ ਵਾਹਿਗੁਰੂ ਦਾ ਸਿਮਰਨ ਕਰਦਾ ਹੈ। ਸਿਮਰਨ ਤੋਂ ਭਾਵ ਹੈ ਉਹਨੂੰ ਯਾਦ ਕਰਨਾ, ਉਹਨੂੰ ਚੇਤੇ ਕਰਨਾ, ਉਹਦੀ ਵਡਿਆਈ ਸਿਫਤ ਸਲਾਹ ਕਰਨੀ। ਜਿਹੜਾ ਮਨੁੱਖ ਨਿਰੰਕਾਰ ਵਾਹਿਗੁਰੂ ਦੀ ਵਡਿਆਈ ਨਾਲ ਜੁੜਦਾ ਹੈ, ਉਹਦਾ ਸਿਮਰਨ ਕਰਦਾ ਹੈ, ਉਹ ਇਸ ਲੋਕ ਦੇ ਅੰਦਰ ਸਦਾ ਆਪਣਾ ਜੀਵਨ ਸੁਖੀ ਬਤੀਤ ਕਰਦਾ ਹੈ। ਕਿਸੇ ਪ੍ਰਕਾਰ ਦਾ ਕੋਈ ਉਹਨੂੰ ਝੋਰਾ, ਕੋਈ ਫਿਕਰ, ਕੋਈ ਡਰ ਨਹੀਂ ਵਿਆਪਦਾ। ਜਦੋਂ ਸਿਮਰਨ ਦੀ ਬਰਕਤ ਦੇ ਨਾਲ ਉਹਦਾ ਇਹ ਲੋਕ ਸਵਾਰਿਆ ਗਿਆ ਤੇ ਸਤਿਗੁਰੂ ਜੀ ਕਹਿੰਦੇ ਹਨ, ਹੇ ਪ੍ਰਮਾਤਮਾ ਦੇ ਸਿਮਰਨ ਦੀ ਵਡਿਆਈ ਹੋਰ ਕੀ ਹੈ, ਇਤ ਉਤ ਕਤੇ ਨਾ ਡੋਲਈ। ਫਿਰ ਇੱਧਰ ਉਧਰ ਦੀ ਸਾਰੀ ਭਟਕਣਾ ਉਹਦੀ ਖਤਮ ਹੋ ਜਾਂਦੀ ਹੈ। ਵਿਸ਼ੇ ਵਿਕਾਰਾਂ ਵਿੱਚ ਪੈ ਕੇ ਲੋਕ ਅਤੇ ਪਰਲੋਕ ਦੇ ਅੰਦਰ ਜਿਹੜਾ ਮਨੁੱਖ ਖੁਆਰ ਹੁੰਦਾ, ਉਥੋਂ ਉਹ ਬਚ ਜਾਂਦਾ ਹੈ। ਇਤ ਉਤ ਕਤੇ ਨ ਡੋਲਈ ਜਿਸ ਰਾਖੈ ਸਿਰਜਣਹਾਰ। ਜਿਸ ਨਿਰੰਕਾਰ ਵਾਹਿਗੁਰੂ ਨੇ ਸਾਨੂੰ ਸਿਰਜਿਆ ਹੈ, ਬਣਾਇਆ ਹੈ, ਉਹ ਫਿਰ ਆਪਣੇ ਭਗਤ ਦੀ ਆਪ ਪੈਜ ਰੱਖਦਾ ਹੈ, ਜਿਹੜੇ ਭਗਤ ਉਸ ਨਿਰੰਕਾਰ ਵਾਹਿਗੁਰੂ ਪਰਮੇਸ਼ਵਰ ਦਾ ਸਿਮਰਨ ਕਰਦੇ ਹਨ। ਇਸ ਪਾਵਨ ਸ਼ਬਦ ਦੇ ਅੰਦਰ ਉਪਦੇਸ਼ ਜੋ ਸਤਿਗੁਰੂ ਜੀ ਨੇ ਸਾਨੂੰ ਦਿੱਤਾ, ਆਪ ਜੀ ਨੇ ਕੀਰਤਨ ਰੂਪ ਰਾਹੀਂ ਸਰਵਣ ਕੀਤਾ। ਆਓ ਚੱਲ ਰਹੇ ਲੜੀਵਾਰ ਗੁਰ ਸ਼ਬਦ ਵਿਚਾਰ ਦੇ ਨਾਲ ਸਾਂਝ ਪਾਈਏ। ਅੱਜ ਦੇ ਪਾਵਨ ਬਚਨ ਜੋ ਭੈਰੋ ਰਾਗ ਦੇ ਅੰਦਰ ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉਚਾਰਨ ਕੀਤੇ ਹੋਏ ਹਨ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਅੰਗ ਗਿਆਰਾਂ ਸੌ ਤਰਵੰਜਾ ਉੱਪਰ ਦਰਜ ਹਨ। ਮੂਲ ਰੂਪ ਦੇ ਅੰਦਰ ਆਪ ਜੀ ਨੇ ਗਿਆਨੀ ਜੀ ਪਾਸੋਂ ਪੜ੍ਹ ਸਰਵਣ ਕੀਤਾ ਹੈ। ਸਤਿਗੁਰ ਦੀ ਦਿੱਤੀ ਹੋਈ ਮਤ ਬੁੱਧ ਅਨੁਸਾਰ ਆਓ ਇਸ ਪਾਵਨ ਸ਼ਬਦ ਦੀ ਵਿਚਾਰ ਕਰੀਏ। ਸਤਿਗੁਰ ਕਿਰਪਾ ਕਰਨ ਇਸ ਪਾਵਨ ਸ਼ਬਦ ਦੀ ਵਿਚਾਰ ਆਪ ਕਰਵਾ ਲੈਣ। ਭੈਰੋਂ ਅਸ਼ਟਪਦੀਆਂ ਮਹੱਲਾ ਪਹਿਲਾ ਘਰ ਦੂਜਾ। ਭੈਰੋ ਰਾਗ ਦਾ ਨਾਮ ਹੈ। ਇਸ ਪਾਵਨ ਸ਼ਬਦ ਦੇ ਕੁੱਲ ਨੌ ਬੰਦ ਹਨ। ਵੈਸੇ ਅਸ਼ਟਪਦੀ ਤੋਂ ਭਾਵ ਹੁੰਦਾ ਅੱਠ ਪਦਿਆਂ ਵਾਲੇ ਜਿਹੜਾ ਸ਼ਬਦ ਹੁੰਦਾ ਹੈ। ਜੇ ਸੁਖਮਨੀ ਸਾਹਿਬ ਦੀ ਅਸੀਂ ਪੜ੍ਹਦੇ ਹਾਂ, ਹਰੇਕ ਸ਼ਲੋਕ ਦੇ ਮਗਰ ਜਿਹੜੀ ਅਸ਼ਟਪਦੀ ਉਹਦੇ ਅੱਠ ਬੰਦ ਹਨ। ਲੇਕਿਨ ਗੁਰਬਾਣੀ ਅੰਦਰ ਜਦੋਂ ਅਸੀਂ ਗੁਰੂ ਸਾਹਿਬ ਦੇ ਬਚਨਾਂ ਦੇ ਦਰਸ਼ਨ ਕਰਦੇ ਹਾਂ, ਉਸ ਅਸ਼ਟਪਦੀ ਤੋਂ ਵਧੇਰੇ ਵੀ ਹੁੰਦਾ ਹੈ, ਨੌ ਪਦ ਵੀ, ਦਸ ਪਦ, ਗਿਆਰਾਂ, ਤੇਰਾਂ ਪਦ ਵੀ ਹੁੰਦੇ ਹਨ। ਇਸ ਪਾਵਨ ਸ਼ਬਦ ਦੇ ਟੋਟਲ ਜਿਹੜੇ ਨੌ ਪਦੇ ਹਨ, ਜਿਹਦੇ ਵਿੱਚੋਂ ਚਾਰ ਪਦਿਆਂ ਦਾ ਪਾਠ ਆਪ ਜੀ ਨੇ ਗਿਆਨੀ ਸਰਵਣ ਕਰਕੇ ਸ਼ਬਦ ਲੰਮਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੂਸਰੇ ਘਰ ਅੰਦਰ ਗਾਉਣ ਦੀ ਤਾਕੀਦ ਕਰਦੇ ਹਨ। ਆਰੰਭ ਦੇ ਅੰਦਰ ਸੰਖੇਪ ਮੰਗਲਾਚਰਨ ਮੂਲ ਮੰਤਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਿਆ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਮਾਤਮਾ ਇੱਕ ਹੈ, ਉਹਦੀ ਹਸਤੀ ਉਹਦੀ ਹੋਂਦ ਸਦਾ ਰਹਿਣ ਵਾਲੀ ਹੈ, ਉਹ ਸਰਬ ਵਿਆਪਕ ਹੈ।
ਐਸਾ ਪ੍ਰਮਾਤਮਾ ਮਿਲਦਾ ਕਿਵੇਂ ਹੈ? ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ। ਇਸ ਪਾਵਨ ਸ਼ਬਦ ਦਾ ਜਿਹੜਾ ਰਹਾਉ ਵਾਲਾ ਪਦਾ ਸ਼ਬਦ ਦਾ ਕੇਂਦਰੀ ਭਾਵ ਹੈ, ਉਹਦੇ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਹਨ, ਨਾਨਕ ਹਉਮੈ ਰੋਗ ਬੁਰੇ, ਜਹ ਦੇਖਾਂ ਤਾਂ ਏਕਾ ਬੇਦਨ, ਆਪੇ ਬਖਸ਼ੇ ਸ਼ਬਦ ਧੁਰੇ। ਹੇ ਨਾਨਕ, ਭਾਵ ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਹਨ, ਹਉਮੈ ਰੋਗ ਬੁਰੇ ਅਸੀਂ ਸੰਸਾਰ ਵਿੱਚ ਦੇਖਿਆ ਹੈ, ਜਿਹੜਾ ਸਭ ਤੋਂ ਚੰਦਰਾ ਰੋਗ ਹੈ, ਮਾੜਾ ਰੋਗ ਹੈ, ਜਿਹੜਾ ਆਮ ਕੀਤਿਆਂ ਮਨੁੱਖ ਇਹਨੂੰ ਮੇਟਣਾ ਉਹਦੇ ਵਾਸਤੇ ਔਖਾ ਹੈ, ਉਹ ਹੈ ਹਉਮੈ ਦਾ ਰੋਗ, ਉਹ ਹੈ ਹੰਕਾਰ ਦਾ ਰੋਗ। ਇੱਕ ਵਾਰ ਹੰਕਾਰ ਦਾ ਰੋਗ ਲੱਗ ਜਾਵੇ ਤੇ ਬੰਦੇ ਨੂੰ ਪਤਾ ਨਹੀਂ ਲੱਗਦਾ ਕਿ ਮੈਂ ਇਸ ਹੰਕਾਰ ਅੰਦਰ ਕਦੋਂ ਗਰਸਿਆ ਗਿਆ ਹਾਂ। ਕਿਉਂਕਿ ਬਾਣੀ ਦੇ ਅੰਦਰ ਆਪ ਜੀ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਸਰਵਣ ਕੀਤਾ, ਇਹਦੇ ਅੰਦਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਹਉਮੈ ਦੇ ਰੋਗ ਨੂੰ ਬੜਾ ਵੱਡਾ ਰੋਗ ਦੱਸਿਆ ਹੈ। ਇਹ ਕੋਈ ਮਾਮੂਲੀ ਰੋਗ ਨਹੀਂ ਹੈ ਕਿ ਸ਼ਾਇਦ ਬੰਦਾ ਆਪਣੇ ਯਤਨਾਂ ਦੇ ਨਾਲ ਇਹਨੂੰ ਦੂਰ ਕਰ ਲਵੇ। ਇਹ ਤੇ ਗੁਰੂ ਦੀ ਬਖਸ਼ਿਸ਼ ਹੋਵੇ, ਗੁਰੂ ਦੀ ਅੰਮ੍ਰਿਤ ਭਰੀ ਦ੍ਰਿਸ਼ਟੀ ਪੈ ਜਾਵੇ, ਗੁਰੂ ਦਾ ਸ਼ਬਦ ਹਿਰਦੇ ਅੰਦਰ ਵਸ ਜਾਵੇ ਤੇ ਤਾਂ ਇਹ ਹਉਮੈ ਦਾ ਰੋਗ ਕਿਤੇ ਜਾ ਕੇ ਦੂਰ ਹੁੰਦਾ ਹੈ। ਇਹ ਨਹੀਂ ਵੀ ਹੁੰਦਾ ਨਹੀਂ ਹੈ, ਇਹਦਾ ਕੋਈ ਇਲਾਜ ਨਹੀਂ, ਇਹ ਲਾ ਇਲਾਜ ਨਹੀਂ ਹੈ। ਇਹਦਾ ਤਾਂ ਦਵਾਈ ਇਹਦੀ ਹੈ, ਲੇਕਿਨ ਸਤਿਗੁਰੂ ਦੇ ਕੋਲ ਇਹਦੀ ਦਵਾਈ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਚਨ ਆਪਾਂ ਆਸਾ ਜੀ ਦੀ ਵਾਰ ਅੰਦਰ ਸ਼ਰਵਣ ਕੀਤੇ ਹਨ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ। ਇਹ ਹਉਮੈ ਦਾ ਜਿਹੜਾ ਰੋਗ ਹੈ ਬੜਾ ਦੀਰਘ ਹੈ, ਬੜਾ ਵੱਡਾ ਰੋਗ ਹੈ, ਲੇਕਿਨ ਦਾਰੂ ਭੀ ਇਸ ਮਾਹੇ, ਇਹਦਾ ਦਾਰੂ ਵੀ ਹੈ। ਉਹਦਾ ਦਾਰੂ ਕੀ ਹੈ ਕਿ ਗੁਰ ਕਾ ਸ਼ਬਦ ਕਮਾਏ ਕੈ, ਗੁਰੂ ਦੇ ਸ਼ਬਦ ਨੂੰ ਜਿਹਨੇ ਜੀਵਨ ਦੇ ਅੰਦਰ ਕਮਾ ਲਿਆ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਜਿਹਦੇ ਉੱਤੇ ਮਾਲਕ ਆਪਣੀ ਰਹਿਮਤ ਕਰਦਾ ਹੈ, ਅੰਮ੍ਰਿਤ ਭਰੀ ਦ੍ਰਿਸ਼ਟੀ ਪਾਉਂਦਾ ਹੈ, ਮਿਹਰ ਦੀ ਨਿਗਾਹ ਕਰਦਾ ਹੈ, ਉਹ ਫਿਰ ਗੁਰੂ ਦੇ ਸ਼ਬਦ ਨੂੰ ਕਮਾ ਲੈਂਦਾ ਹੈ। ਕਿਉਂਕਿ ਇਹ ਜਿਹੜਾ ਹਉਮੈ ਹੈ, ਹੰਕਾਰ ਸਾਡਾ ਆਪਣਾ ਬਣਾਇਆ ਹੋਇਆ ਹੈ, ਗੁਰੂ ਵੱਲੋਂ ਤਾਂ ਸਾਨੂੰ ਨਹੀਂ ਦਿੱਤਾ ਗਿਆ। ਸਤਿਗੁਰ ਤਾਂ ਕਹਿੰਦੇ ਹਨ ਇਸ ਹਉਮੈ ਦੇ ਹੰਕਾਰ ਤੋਂ ਤੂੰ ਰਹਿਤ ਹੋ ਜਾ। ਲੇਕਿਨ ਜਿਵੇਂ ਜਿਵੇਂ ਅਸੀਂ ਸੰਸਾਰ ਦੇ ਅੰਦਰ ਆਪਣੀ ਸੁਰਤ ਨੂੰ ਸੰਭਾਲਿਆ, ਕੁਝ ਸਿਆਣੇ ਬਣਨ ਦਾ ਯਤਨ ਕੀਤਾ, ਜਿਹੜਾ ਬੱਚਾ ਮਾਂ ਦੀ ਗੋਦੀ ਦੇ ਅੰਦਰ ਖੇਡਦਾ ਹੈ, ਛੇ ਮਹੀਨੇ ਦਾ, ਸਾਲ ਦਾ, ਦੋ ਸਾਲ ਦਾ, ਉਹਨੂੰ ਇਸ ਬਾਰੇ ਕੋਈ ਪਤਾ ਨਹੀਂ ਕਿ ਹਉਮੈ ਵੀ ਕੋਈ ਚੀਜ਼ ਹੁੰਦੀ ਹੈ। ਉਹ ਬਿਲਕੁਲ ਨਿਰਲੇਪ ਹੈ, ਅੰਦਰੋਂ ਪਵਿੱਤਰ ਹੈ।
ਅੰਦਰੋਂ ਅਛਲ ਹੋਣ ਕਰਕੇ, ਪਵਿੱਤਰ ਹੋਣ ਕਰਕੇ ਸਾਰੇ ਉਹਨੂੰ ਪਿਆਰ ਕਰਦੇ ਹਨ। ਤੇ ਜਿਵੇਂ ਜਿਵੇਂ ਮਨੁੱਖ ਵੱਡਾ ਹੁੰਦਾ ਹੈ, ਸੁਰਤ ਸੰਭਾਲਦਾ ਹੈ, ਕਾਰੋਬਾਰ ਆਪਣੇ ਸ਼ੁਰੂ ਕਰਦਾ ਹੈ, ਬਸ ਇਹ ਹਉਮੈ ਦਾ ਰੋਗ ਉਹਨੂੰ ਚੰਬੜਨਾ ਸ਼ੁਰੂ ਹੋ ਜਾਂਦਾ ਹੈ। ਫਿਰ ਮਨੁੱਖ ਨੂੰ ਪਤਾ ਨਹੀਂ ਲੱਗਦਾ ਮੈਂ ਕਦੋਂ ਗਰਸਿਆ ਗਿਆ। ਸਤਿਗੁਰੂ ਜੀ ਕਹਿੰਦੇ ਨੇ ਹਉਮੈ ਦਾ ਰੋਗ ਹੈ ਸੰਸਾਰ ਵਿੱਚ ਮਨੁੱਖ ਨੂੰ ਚੰਬੜਿਆ ਹੋਇਆ ਹੈ। ਬੜੇ ਸਪਸ਼ਟ ਬਚਨ ਬਾਣੀ ਅੰਦਰ ਸਤਿਗੁਰੂ ਜੀ ਨੇ ਕੀਤੇ। ਕਹਿਣ ਲੱਗੇ ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੂਆ, ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਹਉ ਵਿੱਚ ਖੱਟਿਆ, ਹਉ ਵਿੱਚ ਗਿਆ। ਸਭ ਕੁਝ ਜੋ ਕੁਝ ਹੋ ਰਿਹਾ, ਲੈਣ ਦੇਣ, ਕਾਰੋਬਾਰ ਸਭ ਹਉਮੈ ਦੇ ਵਿੱਚ ਹੀ ਹੈ। ਔਰ ਹਉਮੈ ਸਾਡੀ ਆਪਣੀ ਪੈਦਾ ਕੀਤੀ ਹੋਈ ਹੈ। ਜਦੋਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸ਼੍ਰੀ ਲੰਕਾ ਦੀ ਧਰਤੀ ਤੇ ਪਹੁੰਚੇ ਹਨ ਰਾਜਾ ਸ਼ਿਵਨਾਭ ਨੂੰ ਮਿਲਣ ਵਾਸਤੇ, ਕਿਉਂਕਿ ਰਾਜਾ ਸ਼ਿਵਨਾਭ ਨੇ ਭਾਈ ਮਨ ਸੁਖ ਦੇ ਕੋਲੋਂ ਗੁਰੂ ਦੇ ਬਚਨ ਜਿਹੜਾ ਸੁਣਿਆ ਤੇ ਗੁਰੂ ਨਾਨਕ ਦਾ ਸਿੱਖ ਬਣ ਗਿਆ। ਤੇ ਭਾਈ ਮਨਸੁਖ ਕਹਿਣ ਲੱਗੇ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਸੀਂ ਇੱਥੇ ਬੈਠ ਕੇ ਗੁਰੂ ਨਾਨਕ ਸਾਹਿਬ ਨੂੰ ਯਾਦ ਕਰੋ, ਤੁਹਾਨੂੰ ਖੁਦ ਗੁਰੂ ਨਾਨਕ ਸਾਹਿਬ ਇੱਥੇ ਮਿਲਣ ਵਾਸਤੇ ਆਉਣਗੇ। ਜਦੋਂ ਤੁਹਾਡੇ ਮਨ ਦੇ ਅੰਦਰ ਗੁਰੂ ਦੇ ਦਰਸ਼ਨ ਦੀ ਪਿਆਸ ਲੱਗ ਜਾਵੇਗੀ, ਬਿਹਬਲਤਾ ਵੱਧ ਜਾਵੇਗੀ। ਫਿਰ ਗੁਰੂ ਨਾਨਕ ਸਾਹਿਬ ਜੀ ਆਪ ਗਏ, ਬਾਹਰ ਜਾ ਕੇ ਜੰਗਲ ਵਿੱਚ ਜਿੱਥੇ ਬਾਗ ਸੀ ਰਾਜਾ ਸ਼ਿਵਨਾਭ ਦਾ, ਉੱਥੇ ਬੈਠ ਗਏ। ਕਈ ਇਤਿਹਾਸਾਂ ਇਹ ਗੱਲ ਲਿਖੀ ਹੈ ਕਿ ਉਹ ਬਾਗ ਸੁੱਕਾ ਪਿਆ ਸੀ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਗਏ, ਬਾਗ ਹਰਾ ਭਰਾ ਹੋ ਗਿਆ। ਇਸ ਤੋਂ ਪਹਿਲਾਂ ਰਾਜਾ ਸ਼ਿਵਨਾਭ ਨੇ ਕਈ ਸਾਧੂਆਂ ਦੀ ਪਰਖ ਵੀ ਕੀਤੀ ਕਿ ਉਹ ਜਿਹੜਾ ਜਾਂਦਾ ਸੀ ਉਹ ਕਹਿੰਦੇ ਸੀ ਮੈਂ ਗੁਰੂ ਨਾਨਕ ਹਾਂ, ਕਿਉਂਕਿ ਸਾਰੇ ਪਾਸੇ ਗੱਲ ਫੈਲ ਚੁੱਕੀ ਸੀ। ਇੱਕ ਗੁਰੂ ਨਾਨਕ ਦਾ ਸਿੱਖ ਆਇਆ, ਉਹ ਰਾਜੇ ਨੂੰ ਇਹ ਗੱਲ ਕਹਿ ਕੇ ਗਿਆ ਹੈ ਕਿ ਰਾਜਨ ਤੇਰੇ ਕੋ ਤੁਹਾਡੇ ਕੋਲ ਗੁਰੂ ਨਾਨਕ ਸਾਹਿਬ ਖੁਦ ਚੱਲ ਕੇ ਆਉਣਗੇ। ਹੁਣ ਜਿਹੜਾ ਆਵੇ ਉਹ ਕਵੇ ਮੈਂ ਗੁਰੂ ਨਾਨਕ ਹਾਂ। ਫਿਰ ਰਾਜੇ ਨੇ ਪਰਖਣਾ ਸ਼ੁਰੂ ਕਰ ਦਿੱਤਾ। ਇਸਤਰੀਆਂ ਭੇਜਣੀਆਂ, ਨਾਚ ਗਾਣੇ ਹੋਣੇ, ਸਾਰਿਆਂ ਨੇ ਫੇਲ ਹੋ ਜਾਣਾ। ਲੇਕਿਨ ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਗਏ ਹਨ, ਉਹ ਬਾਗ ਹਰਾ ਭਰਾ ਹੋ ਗਿਆ। ਪਰਖ ਕਰਨ ਵਾਸਤੇ ਰਾਜੇ ਨੇ ਕੁਝ ਇਸਤਰੀਆਂ ਭੇਜੀਆਂ ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਉਪਦੇਸ਼ ਦਿੱਤਾ, ਕਹਿਣ ਲੱਗੇ ਗਾਸ਼ੋ ਪੁੱਤਰੀ ਰਾਜਕੁਮਾਰ। ਉਹਨਾਂ ਪੁੱਤਰੀਆਂ ਕਰਕੇ ਸੰਬੋਧਨ ਕੀਤਾ, ਸਮਝ ਗਏ ਇਹੋ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਹਨ। ਭੇਟਾ ਲੈ ਕੇ ਗਏ ਹੀਰੇ ਜਵਾਹਰਾਤ ਦੇ ਥਾਲ, ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਭੇਟਾ ਅਸੀਂ ਤੁਹਾਡੇ ਕੋਲੋਂ ਲਵਾਂਗੇ, ਲੇਕਿਨ ਆਪਣੀ ਚੀਜ਼ ਭੇਟਾ ਕਰੋ। ਕਹਿਣ ਲੱਗੇ ਮਹਾਰਾਜ ਜੀ ਆਪਣੀ ਚੀਜ਼, ਕਹਿਣ ਲੱਗੇ ਆਪਣੀ ਚੀਜ਼। ਕਹਿਣ ਲੱਗੇ ਜੀ ਇਹ ਰਾਜ ਭਾਗ ਮੈਂ ਤੁਹਾਨੂੰ ਭੇਟਾ ਕਰਦਾ ਹਾਂ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਇਹ ਵੀ ਤੇਰਾ ਨਹੀਂ ਹੈ, ਇਹ ਤੇਰੇ ਪੁਰਖਿਆਂ ਦਾ ਚੱਲਿਆ ਆ ਰਿਹਾ, ਦਾਦੇ ਪੜਦਾਦੇ ਦਾ, ਅੱਗੋਂ ਤੈਨੂੰ ਮਿਲ ਗਿਆ, ਅਗਾਂਹ ਤੇਰੇ ਪੁੱਤਰਾਂ ਦਾ ਮਿਲ ਜਾਵੇਗਾ, ਇਹ ਤੇਰਾ ਆਪਣਾ ਨਹੀਂ ਹੈ, ਕੋਈ ਆਪਣੀ ਚੀਜ਼ ਭੇਟਾ ਕਰ। ਕਹਿਣ ਲੱਗੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸਤਿਗੁਰੂ ਮੈਂ ਆਪਣਾ ਮਨ ਤੁਹਾਨੂੰ ਭੇਟਾ ਕਰਦਾ ਹਾਂ। ਤੇ ਸਤਿਗੁਰੂ ਜੀ ਕਹਿਣ ਲੱਗੇ ਜੇ ਤੇਰਾ ਮਨ ਆਪਣਾ ਹੋਵੇ ਤੇ ਤੇਰੇ ਵੱਸ ਵਿੱਚ ਹੋਵੇ, ਤੇਰੇ ਕਾਬੂ ਵਿੱਚ ਹੋਵੇ। ਮਨ ਤਾਂ ਪੰਖੀ ਵਾਂਗੂ ਉਡਾਰੀਆਂ ਮਾਰਦਾ ਫਿਰਦਾ ਹੈ, ਇਹ ਪੰਛੀ ਵਾਂਗੂ ਉੜਦਾ ਫਿਰਦਾ, ਤੇਰਾ ਆਪਣਾ ਨਹੀਂ, ਆਪਣੀ ਚੀਜ਼ ਭੇਟਾ ਕਰ। ਤੇ ਸਤਿਗੁਰੂ ਜੀ ਨੂੰ ਹੱਥ ਜੋੜ ਕੇ ਕਹਿਣ ਲੱਗਾ ਰਾਜਾ ਸ਼ਿਵ ਨੇ, ਸਤਿਗੁਰੂ ਇਹ ਸਰੀਰ ਮੈਂ ਆਪ ਜੀ ਨੂੰ ਭੇਟਾ ਕਰਦਾ ਹਾਂ। ਸਤਿਗੁਰੂ ਕਹਿਣ ਲੱਗੇ ਸਰੀਰ ਵੀ ਤੇਰਾ ਨਹੀਂ ਹੈ, ਇਹ ਤਾਂ ਰੱਬ ਦਾ ਦਿੱਤਾ ਹੋਇਆ ਹੈ, ਪੰਜਾਂ ਤੱਤਾਂ ਤੋਂ ਬਣਿਆ, ਆਪਣੀ ਚੀਜ਼ ਦੇ। ਕਹਿਣ ਲੱਗੇ ਸਤਿਗੁਰੂ ਕਿਰਪਾ ਕਰਕੇ ਦੱਸੋ ਮੈਂ ਆਪਣੀ ਕਿਹੜੀ ਚੀਜ਼ ਆਪ ਜੀ ਨੂੰ ਭੇਟਾ ਕਰਾਂ? ਤੇ ਸਤਿਗੁਰੂ ਕਹਿੰਦੇ ਜਿਹੜਾ ਹੰਕਾਰ ਦਾ ਭਾਰ ਚੁੱਕੀ ਫਿਰਦਾ ਹੈ ਇਹ ਸਾਨੂੰ ਭੇਟਾ ਕਰ ਦੇ, ਸਾਨੂੰ ਦੇ ਦੇ। ਸੱਚ ਜਾਣਿਓ, ਜਦ ਅਸੀਂ ਗੁਰੂ ਨੂੰ ਹੰਕਾਰ ਭੇਟਾ ਕਰ ਦੇਵਾਂਗੇ ਤੇ ਗੁਰੂ ਸਾਨੂੰ ਗੁਣਾਂ ਦਾ ਖਜ਼ਾਨਾ ਦੇ ਦੇਣਗੇ, ਨਿਮਰਤਾ ਸਾਡੇ ਹਿਰਦੇ ਅੰਦਰ ਪੈਦਾ ਕਰ ਦੇਣਗੇ। ਸਤਿਗੁਰੂ ਕਹਿੰਦੇ ਹਨ ਸੰਸਾਰ ਦੇ ਅੰਦਰ ਸਭ ਤੋਂ ਚੰਦਰਾ ਰੋਗ ਹੈ, ਸਭ ਤੋਂ ਮਾੜਾ ਰੋਗ ਹੈ, ਉਹ ਹਮ ਹੰਕਾਰ ਦਾ ਰੋਗ ਹੈ। ਨਾਨਕ ਹਉਮੈ ਰੋਗ ਬੁਰੇ, ਇਹ ਸੰਸਾਰ ਦਾ ਬਹੁਤ ਬੁਰਾ ਰੋਗ ਹੈ। ਜਹ ਦੇਖਾ ਤਹ ਏਕਾ ਬੇਦਨ, ਏਕਾ ਤੋਂ ਭਾਵ ਇੱਕ, ਬੇਦਨ ਤੋਂ ਭਾਵ ਹੈ ਪੀੜਾ, ਦੁੱਖ। ਜਹ ਦੇਖਾਂ, ਸਤਿਗੁਰੂ ਕਹਿੰਦੇ ਮੈਂ ਜਿੱਧਰ ਜਿੱਧਰ ਦੇਖਦਾ ਹਾਂ ਬਸ ਸਾਰੇ ਸੰਸਾਰ ਨੂੰ ਇੱਕੋ ਹੀ ਪੀੜਾ ਲੱਗੀ ਹੈ, ਉਹ ਹੈ ਹੰਕਾਰ ਦਾ ਰੋਗ। ਇਹ ਤੋਂ ਬਿਨਾਂ ਹੋਰ ਭਾਵੇਂ ਕੋਈ ਮਨੁੱਖ ਕਿਤੇ ਬਚ ਜਾਵੇ, ਕਾਮ ਕਾਮ ਤੋਂ ਬਚ ਗਿਆ, ਕ੍ਰੋਧ ਤੋਂ ਬਚ ਗਿਆ, ਲੋਭ ਤੋਂ ਬਚ ਗਿਆ, ਮੋਹ ਤੋਂ ਬਚ ਗਿਆ, ਲੇਕਿਨ ਇਹ ਹਉਮੈ ਦਾ ਰੋਗ ਇਦਾਂ ਦਾ ਹੈ ਕਿ ਪਤਾ ਨਹੀਂ ਇਹਨੇ ਕਦੋਂ ਅੰਦਰ ਪ੍ਰਵੇਸ਼ ਕਰ ਜਾਣਾ ਹੈ। ਕਈ ਵਾਰ ਬੰਦੇ ਕਹਿੰਦੇ ਨੇ ਮੈਂ ਆਪਣੇ ਕੀਤੇ ਕੰਮ ਦਾ ਹੰਕਾਰ ਨਹੀਂ ਕਰਦਾ, ਉਹ ਨਾ ਹੰਕਾਰ ਕਰਦਾ ਵੀ ਹੰਕਾਰ ਕਰਦਾ ਪਿਆ ਹੈ। ਸਤਿਗੁਰ ਕਹਿੰਦੇ ਨੇ ਇਹ ਰੋਗ ਬੜਾ ਚੰਦਰਾ ਹੈ, ਸਾਰੇ ਪਾਸਾ, ਸਾਰਾ ਸੰਸਾਰ, ਸਾਰਾ ਜਗਤ ਇਸ ਹਉਮੈ ਦੇ ਰੋਗ ਦੇ ਪੀੜਾ ਵਿੱਚ ਜਿਹੜਾ ਉਹ ਪੀੜਿਆ ਪਿਆ ਹੈ। ਆਪੇ ਬਖਸ਼ੇ ਸ਼ਬਦ ਧੁਰੇ, ਧੁਰੋਂ ਪਰਮਾਤਮਾ ਜਿਹਦੇ ਉੱਤੇ ਆਪ ਬਖਸ਼ਿਸ਼ ਕਰ ਦਿੰਦਾ ਹੈ, ਆਪ ਰਹਿਮਤ ਕਰ ਦਿੰਦਾ ਹੈ। ਸਤਿਗੁਰ ਕਹਿੰਦੇ ਬਖਸ਼ੇ ਭਾਵ ਬਖਸ਼ਿਸ਼ ਕਰਦਾ ਹੈ, ਸ਼ਬਦ ਧੁਰੇ, ਉਹ ਫਿਰ ਗੁਰੂ ਦੇ ਸ਼ਬਦ ਵਿੱਚ ਲੱਗ ਕੇ, ਗੁਰੂ ਦੇ ਸ਼ਬਦ ਨੂੰ ਕਮਾ ਕੇ ਫਿਰ ਆਪਣੇ ਜੀ ਸੰਸਾਰ ਤੇ ਜੋ ਆਉਣ ਦਾ ਉਹਦਾ ਮਕਸਦ ਹੈ ਉਸ ਨੂੰ ਸਮਝ ਲੈਂਦਾ ਹੈ। ਸਾਡਾ ਸੰਸਾਰ ਵਿੱਚ ਆਉਣ ਦਾ ਮਕਸਦ ਕੀ ਹੈ? ਅਸੀਂ ਕੁਝ ਖੱਟਣ ਵਾਸਤੇ ਆਏ, ਕੁਝ ਕਮਾਉਣ ਵਾਸਤੇ ਆਏ ਹਾਂ। ਸਤਿਗੁਰੂ ਜੀ ਕਹਿੰਦੇ ਹਨ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਪਿੱਤ ਕੋ ਫਕੜੇ ਸਾ ਮੁਕਦੀ ਚੱਲੀ ਰਹਿਣ। ਜੀਵਨ ਰੂਪੀ ਰਾਤ ਬਤੀਤ ਹੋ ਰਹੀ ਹੈ, ਅਸੀਂ ਕੋਈ ਖੱਟ ਕਮਾ ਨਹੀਂ ਰਹੇ, ਕਿਉਂਕਿ ਜਿੱਥੋਂ ਕੋਈ ਸਾਨੂੰ ਪ੍ਰਾਪਤ ਹੋਣਾ ਹੈ ਉਹਦੇ ਵਾਸਤੇ ਬੜੇ ਢਿੱਲੇ ਹਾਂ।
ਤੇ ਜਿੱਥੇ ਸਾਡਾ ਕੋਈ ਨੁਕਸਾਨ ਹੋ ਜਾਣਾ ਹੋਵੇ, ਜਿੱਥੇ ਸੰਸਾਰ ਵਿੱਚ ਸਾਨੂੰ ਲੱਗਦਾ ਫਾਇਦਾ ਬਹੁਤ ਜ਼ਿਆਦਾ ਹੈ, ਉੱਥੇ ਦੌੜ ਦੌੜ ਕੇ ਜਾਂਦੇ ਹਾਂ। ਬਾਣੀ ਅੰਦਰ ਸਤਿਗੁਰੂ ਜੀ ਨੇ ਕਿਹਾ ਹੈ, ਲਾਹੇ ਕੋ ਤੂੰ ਢੀਲਾ ਢੀਲਾ। ਜਿਹੜਾ ਲਾਹੇ ਵਾਲਾ ਕੰਮ ਹੈ, ਸੰਗਤ ਵਿੱਚ ਆਉਣਾ, ਅੰਮ੍ਰਿਤ ਵੇਲੇ ਉੱਠਣਾ, ਗੁਰੂ ਦੀ ਬਾਣੀ ਪੜ੍ਹਨੀ, ਪ੍ਰਮਾਤਮਾ ਦਾ ਨਾਮ ਜਪਣਾ, ਇਹ ਲਾਹੇ ਵਾਲਾ ਕਾਰਜ ਹੈ। ਇੱਥੋਂ ਲਾਹਾ ਪ੍ਰਾਪਤ ਹੋਵੇਗਾ, ਲੇਕਿਨ ਇਹਦੇ ਵਾਸਤੇ ਬੜਾ ਮਨੁੱਖ ਢਿੱਲਾ ਹੈ। ਤੋਟੇ ਕੋ ਬੇਗ ਧਾਇਆ, ਧਾਇਆ ਮਨ ਦੌੜ ਦੌੜ ਕੇ ਜਾਣਾ। ਜਿੱਥੇ ਇਹਨੂੰ ਘਾਟਾ ਪੈਣਾ ਹੈ, ਸਾਨੂੰ ਰਾਤ ਭਾਵੇਂ ਬਾਰਾਂ ਵਜੇ, ਇੱਕ ਦੋ ਵਜੇ ਫੋਨ ਆ ਜਾਵੇ ਕਿ ਮੈਂ ਫਲਾਣੀ ਸਟੇਟ ਤੇ ਖੜਾ, ਇੱਕ ਲੱਖ ਰੁਪਈਆ, ਇੱਕ ਲੱਖ ਡਾਲਰ ਤੈਨੂੰ ਦੇਣਾ ਹੈ, ਤੇ ਬੰਦਾ ਰਾਤ ਭਾਵੇਂ ਜਿੱਦਾਂ ਮਰਜ਼ੀ ਪਹੁੰਚੇ, ਜ਼ਰੂਰ ਪਹੁੰਚੇਗਾ, ਕਿਉਂਕਿ ਮਾਇਆ ਦੀ ਗੱਲ ਹੈ, ਸਮਝਦਾ ਸ਼ਾਇਦ ਇਹਦੇ ਵਿੱਚੋਂ ਮੈਨੂੰ ਬਹੁਤ ਵੱਡਾ ਪ੍ਰੋਫਿਟ ਹੋਣ ਵਾਲਾ ਹੈ। ਤੇ ਜੇ ਰਾਤ ਨੂੰ ਬਾਰਾਂ ਇੱਕ ਵਜੇ ਫੋਨ ਆ ਜਾਵੇ, ਭਾਈ ਕੀਰਤਨ ਦਰਬਾਰ ਹੋ ਰਿਹਾ ਹੈ, ਗੁਰੂ ਘਰ ਵਿੱਚ ਚੱਲਦੇ ਹਾਂ, ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ, ਫਿਰ ਬੰਦਾ ਚਲੋ ਕਹਿੰਦੇ ਦੇਖਦੇ ਹਾਂ, ਸਵੇਰੇ ਚੱਲ ਜਾਵਾਂਗੇ, ਅਜੇ ਇੰਨੇ ਵਜੇ ਭੋਗ ਪੈਣਾ ਹੀ ਹੈ, ਕੋਈ ਗੱਲ ਨਹੀਂ, ਲੰਮਾ ਸਮਾਂ ਹੈ। ਇਹਨੂੰ ਸਤਿਗੁਰੂ ਜੀ ਨੇ ਕਿਹਾ ਹੈ, ਲਾਹੇ ਕੋ ਤੂੰ ਢੀਲਾ ਢੀਲਾ, ਤੋਟੇ ਕੋ ਬੇਗ ਧਾਇਆ। ਜਿੱਥੇ ਘਾਟਾ ਪੈਣਾ ਉੱਥੇ ਅਸੀਂ ਦੌੜ ਦੌੜ ਕੇ ਜਾਂਦੇ ਹਾਂ, ਤੇ ਜਿੱਥੇ ਕੁਝ ਲਾਹਾ ਮਿਲਣਾ ਉਹਦੇ ਵਾਸਤੇ ਅਸੀਂ ਪਿਛਾਂਹ ਰਹਿੰਦੇ ਹਾਂ। ਸਤਿਗੁਰੂ ਕਹਿੰਦੇ ਜਿਹੜੇ ਗੁਰੂ ਦੇ ਸ਼ਬਦ ਵਿੱਚ ਜੁੜ ਗਏ ਹਨ, ਉਹਨਾਂ ਨੂੰ ਇੱਕ ਗੱਲ ਦੀ ਸਮਝ ਆ ਗਈ ਕਿ ਸਾਰਾ ਸੰਸਾਰ ਜਿਹੜਾ ਹੈ ਉਹ ਹਉਮੈ ਦੇ ਰੋਗ ਤੋਂ ਪੀੜਤ ਹੈ। ਹਉਮੈ ਦਾ ਰੋਗ ਸਾਰੇ ਸੰਸਾਰ ਨੂੰ ਲੱਗਾ ਹੋਇਆ ਹੈ। ਇਸ ਵਾਸਤੇ ਸਤਿਗੁਰੂ ਕਹਿੰਦੇ ਬੜਾ ਚੰਦਰਾ ਰੋਗ ਹੈ, ਛੇਤੀ ਜਾਣ ਵਾਲਾ ਨਹੀਂ। ਇਹ ਕੇਵਲ ਇੱਕ ਨੂੰ ਨਹੀਂ ਲੱਗਾ। ਅੱਗੇ ਸਤਿਗੁਰੂ ਉਹਨਾਂ ਲੋਕਾਂ ਦਾ ਜ਼ਿਕਰ ਕਰਦੇ ਹਨ ਜਿਨ੍ਹਾਂ ਨੂੰ ਇਸ ਹਉਮੈ ਹੰਕਾਰ ਦੇ ਰੋਗ ਨੇ ਗਰਸਿਆ ਹੈ। ਸ਼ਬਦ ਦੇ ਆਰੰਭ ਅੰਦਰ ਸਤਿਗੁਰੂ ਕਹਿੰਦੇ, ਆਤਮ ਮੈਂ ਰਾਮ, ਰਾਮ ਮੈਂ ਆਤਮ ਚੀਨਸ ਗੁਰ ਵਿਚਾਰਾ। ਆਤਮ ਤੋਂ ਭਾਵ ਹੈ ਸਾਡੀ ਇਹ ਆਤਮਾ, ਜੀਵ ਆਤਮਾ। ਰਾਮ ਤੋਂ ਭਾਵ ਹੈ ਉਹ ਪਰਮਾਤਮਾ ਜਿਹੜਾ ਰਮਿਆ ਹੋਇਆ ਹੈ। ਆਤਮਾ ਜਿਹੜੀ ਹੈ ਉਹ ਪਰਮ ਆਤਮਾ ਦਾ ਹਿੱਸਾ ਹੈ ਤੇ ਪਰਮ ਆਤਮਾ ਅੰਦਰ ਜੀਵ ਆਤਮਾ ਵਸਦੀ ਹੈ। ਇੱਕ ਦੂਜੇ ਨਾਲ ਘੁਲੇ ਮਿਲੇ ਪਏ ਹਨ, ਕਿਉਂਕਿ ਜੇ ਪਰਮਾਤਮਾ ਸਾਡੇ ਸਰੀਰ ਅੰਦਰ ਪ੍ਰਵੇਸ਼ ਕਰਦਾ ਹੈ ਆਪਣੀ ਅੰਸ਼, ਜਿਹਨੂੰ ਅਸੀਂ ਆਤਮਾ ਕਹਿੰਦੇ ਹਾਂ, ਕਿਉਂਕਿ ਪਰਮਾਤਮਾ ਜਿਹੜਾ ਹੈ ਉਹ ਪਰਮ ਆਤਮਾ ਹੈ, ਉਹ ਪਰਮੇਸ਼ਵਰ ਹੈ, ਸਭ ਤੋਂ ਵੱਡਾ ਹੈ। ਇੱਕ ਅੰਸ਼ ਉਹਨੇ ਸਾਡੇ ਅੰਦਰ ਟਿਕਾ ਦਿੱਤੀ, ਉਹਨੂੰ ਆਤਮਾ ਕਿਹਾ ਜਾਂਦਾ। ਆਤਮਾ ਪਰਮਾਤਮਾ ਦਾ ਹੀ ਸਰੂਪ ਹੈ, ਕਿਉਂਕਿ ਆਤਮਾ ਕਦੀ ਮਰਦੀ ਨਹੀਂ ਤੇ ਪਰਮਾਤਮਾ ਵੀ ਕਦੀ ਮਰਦਾ ਨਹੀਂ ਹੈ। ਸਰੀਰ ਪੰਜਾਂ ਤੱਤਾਂ ਤੋਂ ਬਣਿਆ, ਪੰਜ ਤੱਤ ਪੰਜਾਂ ਤੱਤਾਂ ਵਿੱਚ ਲੀਨ ਹੋ ਗਏ, ਮਿੱਟੀ ਮਿੱਟੀ ਵਿੱਚ ਮਿਲ ਗਈ, ਹਵਾ ਹਵਾ ਵਿੱਚ ਮਿਲ ਗਈ, ਅੱਗ ਅੱਗ ਪਾਣੀ ਵਿੱਚ ਮਿਲ ਗਿਆ, ਪੰਜ ਤੱਤ ਪੰਜੇ ਤੱਤੇ ਵਿੱਚ ਮਿਲ ਗਏ। ਜਿਹਨੂੰ ਬਾਣੀ ਅੰਦਰ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ। ਇਹ ਤੋਂ ਚਲਤ ਪਿਆ, ਇਹ ਮਰਿਆ ਨਹੀਂ, ਇਹ ਤੇ ਚਲਾ ਗਿਆ ਹੈ, ਕਿਉਂਕਿ ਆਤਮਾ ਪਰਮਾਤਮਾ ਦਾ ਹਿੱਸਾ ਹੈ। ਸਤਿਗੁਰੂ ਕਹਿੰਦੇ ਆਤਮ ਹੈ ਰਾਮ, ਰਾਮ ਹੈ ਆਤਮ। ਆਤਮਾ ਜਿਹੜੀ ਹੈ ਉਹ ਪਰਮ ਆਤਮਾ ਵਿੱਚ ਹੈ ਤੇ ਜੀਵ ਆਤਮਾ ਉਹ ਪਰਮਾਤਮਾ ਦੇ ਅੰਦਰ ਹੈ। ਪਰਮਾਤਮਾ ਜਿਹੜਾ ਹੈ ਉਹ ਜੀਵ ਆਤਮਾ ਵਿੱਚ ਵਸਦਾ ਹੈ। ਚੀਨ ਸੁ ਗੁਰ ਵਿਚਾਰਾ, ਲੇਕਿਨ ਚੀਨ ਤੋਂ ਭਾਵ ਹੈ ਜਾਣਨਾ, ਉਹੀ ਪਛਾਣਦਾ ਹੈ, ਉਹੀ ਜਾਣਦਾ ਹੈ, ਉਹਨੂੰ ਸਮਝ ਲੱਗਦੀ ਹੈ ਜਿਹੜਾ ਗੁਰ ਵਿਚਾਰਾ, ਜਿਹੜੇ ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਹਨ। ਅੰਮ੍ਰਿਤ ਬਾਣੀ ਸ਼ਬਦ ਪਛਾਣੀ, ਦੁੱਖ ਕਾਟੇ ਹਉ ਮਾਰਾ। ਸਤਿਗੁਰੂ ਕਹਿੰਦੇ ਅੰਮ੍ਰਿਤ ਬਾਣੀ, ਅੰਮ੍ਰਿਤ ਤੋਂ ਭਾਵ ਹੈ ਆਤਮਿਕ ਜੀਵਨ ਦੇਣ ਵਾਲੀ ਇਹ ਪ੍ਰਮਾਤਮਾ ਦੀ ਬਾਣੀ। ਸ਼ਬਦ ਪਛਾਣੀ, ਜਿਹਦੀ ਹਿਰਦੇ ਅੰਦਰ ਵਸ ਗਈ, ਗੁਰੂ ਦੇ ਸ਼ਬਦ ਰਾਹੀਂ ਉਹਨੂੰ ਸਮਝ ਪੈ ਗਈ, ਉਹਨੂੰ ਪਛਾਣ ਆ ਗਈ। ਦੁੱਖ ਕਾਟੇ ਹਉ ਮਾਰਾ, ਇਹ ਜਿਹੜਾ ਹਉਮੈ ਦਾ ਦੁੱਖ ਲੱਗਾ ਸੀ, ਫਿਰ ਗੁਰੂ ਨੇ ਪ੍ਰਮਾਤਮਾ ਨੇ ਕਿਰਪਾ ਕੀਤੀ, ਇਹਨੂੰ ਕੱਟ ਦਿੱਤਾ, ਫਿਰ ਜਿਹੜਾ ਜੀਵਨ ਹੈ ਉਹ ਸੁਖੀ ਹੋ ਗਿਆ। ਲੇਕਿਨ ਪਤਾ ਉਹਨੂੰ ਲੱਗਦਾ ਹੈ ਜਿਹੜਾ ਗੁਰੂ ਦੇ ਸ਼ਬਦ ਦੀ ਵਿਚਾਰ ਕਰਦਾ ਹੈ, ਜਿਹੜਾ ਗੁਰੂ ਦੇ ਸ਼ਬਦ ਵਿੱਚ ਜੁੜਦਾ ਹੈ। ਇਸ ਵਾਸਤੇ ਸਤਿਗੁਰੂ ਕਹਿੰਦੇ ਆਤਮਿਕ ਜੀਵਨ ਦੇਣ ਵਾਲੀ ਇਹ ਪ੍ਰਮਾਤਮਾ ਦੀ ਬਾਣੀ ਜਿਹੜੀ ਹੈ, ਜਿਹੜਾ ਗੁਰੂ ਦੇ ਸ਼ਬਦ ਜੁੜ ਕੇ ਉਹਨੂੰ ਪਛਾਣ ਲੈਂਦਾ ਹੈ, ਦੁੱਖ ਕਾਟੇ, ਉਹਦਾ ਦੁੱਖ ਕੱਟਿਆ ਜਾਂਦਾ ਹੈ ਜਨਮ ਮਰਨ ਦਾ। ਹਉ ਮਾਰਾ ਤੇ ਉਹਦੀ ਹਉਮੈ ਵੀ ਖਤਮ ਹੋ ਗਈ। ਨਾਨਕ ਹਉਮੈ ਰੋਗ ਬੁਰੇ, ਜਾਂ ਦੇਖਾਂ ਤਾਂ ਏਕਾ ਬੇਦਨ, ਆਪੇ ਬਖਸ਼ੇ ਸ਼ਬਦ ਧੁਰੇ ਰਹਾਓ। ਆਪੇ ਪਰਖੇ ਪਰਖਣ ਹਾਰਿਆ, ਬਹੁਰ ਸੁਲਾਕ ਨਾ ਹੋਈ। ਪਰਖਣ ਹਾਰ ਜਿਹੜਾ ਪ੍ਰਮਾਤਮਾ ਹੈ, ਜਦੋਂ ਉਹ ਜੀਵ ਦੀ ਪਰਖ ਕਰਦਾ ਹੈ, ਪਰਖ ਕਰਨ ਤੋਂ ਭਾਵ ਉਹਨੂੰ ਕਸਵੱਟੀ ਉੱਤੇ ਲਾਉਣਾ, ਤੇ ਜਦੋਂ ਕੋਈ ਕਸਵੱਟੀ ਉੱਤੇ ਲੱਗਦਾ ਹੈ, ਕਸਵੱਟੀ ਝੱਲ ਲੈਂਦਾ ਹੈ, ਫਿਰ ਉਹ ਪ੍ਰਮਾਤਮਾ ਨਿਗਾਹ ਅੰਦਰ ਪ੍ਰਵਾਨ ਹੋ ਜਾਂਦਾ ਹੈ। ਜਿਵੇਂ ਗੁਰੂ ਸਾਹਿਬਾਨਾਂ ਨੇ ਜਦੋਂ ਆਪਣੇ ਅਸਥਾਨ ਦੇ ਉੱਤੇ ਗੁਰਗੱਦੀ ਕਿਸੇ ਨੂੰ ਬਿਠਾਉਣਾ ਹੁੰਦਾ ਸੀ ਤੇ ਸਤਿਗੁਰਾਂ ਦੀ ਪਰਖ ਕਰਦੇ ਸਨ। ਭਾਈ ਲਹਿਣਾ ਜੀ ਦੀਆਂ ਕਿੰਨੀਆਂ ਪ੍ਰੀਖਿਆਵਾਂ ਹੋਈਆਂ, ਸੱਤ ਸਾਲ ਸੇਵਾ ਕੀਤੀ। ਕਦੀ ਕਿਹਾ ਭਾਈ ਲਹਿਣਾ ਜੀ ਨੂੰ ਤੁਸੀਂ ਆ ਚਿੱਕੜ ਵਿੱਚ ਕੌਲਾ ਡਿੱਗ ਪਿਆ, ਇਸ ਨੂੰ ਕੱਢ ਦਿਓ। ਹੁਣ ਬਾਬਾ ਸ਼੍ਰੀ ਚੰਦ ਨੂੰ ਵੀ ਕਿਹਾ, ਬਾਬਾ ਲਖਮੀ ਦਾਸ ਨੂੰ ਵੀ ਕਿਹਾ, ਉਹਨਾਂ ਨਾ ਕਰ ਦਿੱਤੀ ਤੇ ਭਾਈ ਲਹਿਣੇ ਵਾਲੇ ਇਸ਼ਾਰਾ ਹੀ ਕੀਤਾ, ਉਹਨਾਂ ਕੌਲਾ ਬਾਹਰ ਕੱਢ ਦਿੱਤਾ। ਕਦੀ ਕਿਹਾ ਕਿ ਆਹ ਧਰਮਸ਼ਾਲਾ ਅੰਦਰ ਚੂਹੀ ਮਰੀ ਹੈ, ਇਸ ਨੂੰ ਬਾਹਰ ਸੁੱਟ ਕੇ ਆਓ, ਤੇ ਭਾਈ ਲਹਿਣਾ ਜੀ ਨੇ ਇੱਕ ਸਕਿੰਟ ਨਹੀਂ ਲਾਇਆ, ਬਾਹਰ ਸੁੱਟ ਕੇ ਆਏ। ਜਦੋਂ ਗੁਰੂ ਦੀ ਨਿਗਾਹ ਅੰਦਰ ਪ੍ਰਵਾਨ ਹੋ ਜਾਣਾ, ਭਾਵ ਪਰਖ ਉੱਤੇ ਸੰਪੂਰਨ ਪੂਰੇ ਤੌਰ ਤੇ ਖਰੇ ਉਤਰਨਾ। ਸਤਿਗੁਰੂ ਜੀ ਕਹਿੰਦੇ ਨੇ ਉਹ ਪਰਮਾਤਮਾ ਜਿਹੜਾ ਪਰਖਣ ਵਾਲਾ ਹੈ, ਜਿਹਦੀ ਹਰ ਜੀਵ ਦੀ ਉਹ ਪਰਖ ਕਰਦਾ ਹੈ। ਕਿਵੇਂ ਬਹੁਰ ਸੁਲਾਖ ਨਾ ਹੋਈ, ਸੁਲਾਖ ਕਹਿੰਦੇ ਹਨ ਉਹ ਤਿੱਖੀ ਇੱਕ ਸੂਈ ਜਾਂ ਤਿੱਖੀ ਸੀਖ ਜਿਹਦੇ ਨਾਲ ਸੋਨੇ ਦੇ ਅੰਦਰ ਮੋਰੀ ਕੀਤੀ ਜਾਂਦੀ, ਉਹਨੂੰ ਪਰਖਿਆ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਜਦੋਂ ਪਰਖਣ ਹਾਲ ਪਰਮਾਤਮਾ ਜੀਵ ਨੂੰ ਪਰਖਦਾ ਹੈ, ਜੀਵ ਨੂੰ ਪ੍ਰਮਾਣ ਕਰ ਲੈਂਦਾ ਹੈ, ਫਿਰ ਉਹਦੇ ਮਨ ਅੰਦਰ ਕੋਈ ਹੰਕਾਰ ਨਹੀਂ ਰਹਿੰਦਾ, ਉਹ ਹੰਕਾਰ ਰਹਿਤ ਤੋਂ ਹੋ ਜਾਂਦਾ ਹੈ। ਸਤਿਗੁਰੂ ਕਹਿੰਦੇ ਜਿਨ ਕੋ ਨਦਰ ਭਈ ਗੁਰ ਮੇਲੇ, ਜਿਨ੍ਹਾਂ ਉੱਤੇ ਮਾਲਕ ਪ੍ਰਮਾਤਮਾ ਆਪ ਨਦਰ ਕਰਦਾ ਹੈ, ਆਪ ਮਿਹਰ ਦੀ ਨਿਗਾਹ ਕਰਦਾ ਹੈ, ਉਹਨਾਂ ਨੂੰ ਆਪਣੇ ਨਾਲ ਮੇਲ ਲੈਂਦਾ ਹੈ। ਜਿਨ ਕੋ ਨਦਰ ਭਈ ਗੁਰ ਮੇਲੇ, ਗੁਰ ਰਾਰੇ ਨੂੰ ਸਿਹਾਰੀ, ਗੁਰੂ ਨੇ ਜਿਹਦੇ ਉੱਤੇ ਕਿਰਪਾ ਕਰ ਦਿੱਤੀ, ਜਿਹਦੇ ਉੱਤੇ ਮਿਹਰ ਭਰੀ ਨਿਗਾਹ ਪਾ ਦਿੱਤੀ, ਉਹਨਾਂ ਨੂੰ ਆਪਣੇ ਨਾਲ ਮਿਲਾ ਲਿਆ। ਪ੍ਰਭ ਭਾਣਾ ਸੱਚ ਸੋਈ, ਉਹ ਫਿਰ ਪ੍ਰਮਾਤਮਾ ਦੇ ਮਨ ਨੂੰ ਚੰਗੇ ਲੱਗਦੇ ਹਨ। ਇੱਥੇ ਭਾਣਾ ਤੋਂ ਭਾਵ ਭਾਉਂਦੇ ਹਨ, ਪ੍ਰਮਾਤਮਾ ਨੂੰ ਚੰਗੇ ਲੱਗਦਾ। ਆ ਭਾਣਾ ਸ਼ਬਦ ਅਸੀਂ ਆਮ ਤੌਰ ਤੇ ਉੱਥੇ ਵਰਤਦੇ ਹਾਂ ਜਦੋਂ ਕੋਈ ਚੜ੍ਹਾਈ ਕਰ ਜਾਂਦਾ ਹੈ, ਕੋਈ ਜਦੋਂ ਕੋਈ ਬੰਦਾ ਚੜ੍ਹਾਈ ਕਰ ਗਿਆ, ਮਰ ਗਿਆ, ਅਸੀਂ ਕਹਿੰਦੇ ਹਾਂ ਇਹ ਤਾਂ ਰੱਬ ਦਾ ਭਾਣਾ ਹੋ ਗਿਆ। ਲੇਕਿਨ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਪੁੱਛ ਲਈਏ, ਉਹ ਕਹਿੰਦੇ ਕੇਵਲ ਮਰਨਾ ਹੀ ਭਾਣਾ ਨਹੀਂ ਹੈ। ਜਦੋਂ ਰੱਬ ਦਾ ਭਾਣਾ ਹੁੰਦਾ ਹੈ, ਰੱਬ ਚਾਹੁੰਦਾ ਹੈ, ਰੱਬ ਨੂੰ ਚੰਗਾ ਲੱਗਦਾ ਹੈ, ਉਦੋਂ ਜੀਵ ਸੰਸਾਰ ਤੇ ਪੈਦਾ ਹੁੰਦਾ ਹੈ। ਜਾਂ ਤਿਸ ਭਾਣਾ ਤਾਂ ਜੰਮਿਆ ਪਰਿਵਾਰ ਭਲਾ ਭਾਇਆ, ਫਿਰ ਪਰਿਵਾਰ ਨੂੰ ਵੀ ਚੰਗਾ ਲੱਗਾ, ਪਰਿਵਾਰ ਨੂੰ ਵੀ ਸੋਹਣਾ ਲੱਗਾ, ਕਿਉਂਕਿ ਰੱਬ ਦਾ ਭਾਣਾ ਹੋ ਗਿਆ, ਸੰਸਾਰ ਤੇ ਆ ਗਿਆ। ਸਤਿਗੁਰੂ ਕਹਿੰਦੇ ਜਦੋਂ ਗੁਰੂ ਨੇ ਮਿਹਰ ਦੀ ਨਿਗਾਹ ਕੀਤੀ, ਗੁਰੂ ਨੇ ਪ੍ਰਮਾਤਮਾ ਨਾਲ ਮਿਲਾ ਲਿਆ। ਕਦੋਂ? ਪ੍ਰਭ ਭਾਣਾ ਸੱਚ ਸੋਈ, ਸੱਚ ਤੋਂ ਪਾਵੈ ਸਦਾ ਥੀ ਰਹਿਣ ਵਾਲਾ ਪ੍ਰਮਾਤਮਾ, ਸੋਈ ਤੋਂ ਪਾਵੈ ਉਹ ਨਿਰੰਕਾਰ ਵਾਹਿਗੁਰੂ, ਫਿਰ ਉਹਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਜਿਹਨੂੰ ਮਾਲਕ ਆਪਣੇ ਨਾਲ ਮਿਲਾ ਲੈਂਦਾ ਹੈ, ਫਿਰ ਉਹਦੇ ਮਨ ਵਿੱਚੋਂ ਜਿਹੜਾ ਹੰਕਾਰ ਹੈ, ਸਤਿਗੁਰੂ ਕਹਿੰਦੇ ਉਹ ਦੂਰ ਕਰ ਦਿੰਦੇ ਹਨ। ਕਿਉਂਕਿ ਹੰਕਾਰ ਹੀ ਇੱਕ ਐਸਾ ਹੈ ਜਿਹੜਾ ਮਨੁੱਖ ਨੂੰ ਆਉਣ ਜਾਣ ਦੇ ਚੁਰਾਸੀ ਲੱਖ ਗੇੜ ਦੇ ਅੰਦਰ ਪਾ ਕੇ ਰੱਖਦਾ ਹੈ। ਤੇ ਜਿਹਦੇ ਚੁਰਾਸੀ ਲੱਖ ਗੇੜ ਤੋਂ ਬਚਣਾ ਹੈ ਤੇ ਸਤਿਗੁਰੂ ਕਹਿੰਦੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰ, ਮਾਲਕ ਕਿਰਪਾ ਕਰ, ਇਸ ਹਉਮੈ ਦੇ ਰੋਗ ਤੋਂ ਸਾਨੂੰ ਸਦਾ ਵਾਸਤੇ ਬਾਹਰ ਕੱਢ ਲੈ। ਕਿਤੇ ਹਉਮੈ ਦਾ ਰੋਗ ਮਨ ਨੂੰ ਨਾ ਲੱਗ ਜਾਵੇ, ਕਿਉਂਕਿ ਜਿਹੜਾ ਰੋਗ ਸਰੀਰ ਦੇ ਅੰਦਰ ਚਲਾ ਜਾਂਦਾ ਹੈ, ਫਿਰ ਡਾਕਟਰ ਵੀ ਕਹਿ ਦਿੰਦਾ ਹੈ ਕਿ ਇਹਦਾ ਕੋਈ ਇਲਾਜ ਨਹੀਂ, ਹੁਣ ਤਾਂ ਸੇਵਾ ਹੀ ਕਰੋ। ਤੇ ਜਿਹਦਾ ਹੰਕਾਰ ਅੰਦਰ ਨਾੜਾਂ ਵਿੱਚ ਵਸ ਗਿਆ, ਜਾ ਕੇ ਅੰਦਰ ਧੁਰ ਅੰਦਰ ਚਲਾ ਗਿਆ, ਫਿਰ ਗੁਰੂ ਤੋਂ ਬਿਨਾਂ ਤਾਂ ਕੋਈ ਇਲਾਜ ਕਰ ਹੀ ਨਹੀਂ ਸਕਦਾ। ਇਸ ਵਾਸਤੇ ਸਤਿਗੁਰੂ ਜੀ ਕਹਿੰਦੇ ਨੇ ਇਹ ਸੰਸਾਰ ਦੇ ਅੰਦਰ ਜਿਹੜਾ ਹਉਮੈ ਦਾ ਰੋਗ ਹੈ, ਇਹ ਬੁਰਾ ਹੈ। ਹਾਂਜੀ, ਭੋਗ।
ਸੋ ਸਤਿਗੁਰੂ ਜੀ ਨੇ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਾਨੂੰ ਉਪਦੇਸ਼ ਦਿੱਤਾ, ਭਾਈ ਇਸ ਹਉਮੈ ਦੇ ਰੋਗ ਤੋਂ ਬਚਣਾ ਹੈ ਤੇ ਗੁਰੂ ਦੇ ਸ਼ਬਦ ਨਾਲ ਜੋੜ, ਕਿਉਂਕਿ ਨਾਨਕ ਹਉਮੈ ਰੋਗ ਬੁਰੇ, ਇਹ ਹਉਮੈ ਦਾ ਰੋਗ ਬੜਾ ਚੰਦਰਾ, ਬੜਾ ਬੁਰਾ ਹੈ। ਜਾਂ ਦੇਖਾਂ ਤਾਂ ਏਕਾ ਬੇਦਨ, ਮੈਂ ਜਿੱਧਰ ਜਿੱਧਰ ਵੀ ਦੇਖਦਾ ਹਾਂ ਬਸ ਸੰਸਾਰ ਨੂੰ ਇੱਕੋ ਹੀ ਪੀੜਾ ਲੱਗੀ ਹੈ, ਉਹ ਹੈ ਹਉਮੈ ਦਾ ਰੋਗ। ਆਪੇ ਬਖਸ਼ੇ ਸ਼ਬਦ ਧੁਰੇ, ਧੁਰ ਦਰਗਾਹ ਤੋਂ ਮਾਲਕ ਜਿਹਨੂੰ ਬਖਸ਼ ਲੈਂਦਾ ਹੈ ਉਹਨੂੰ ਸ਼ਬਦ ਵਿੱਚ ਜੋੜ ਲੈਂਦਾ ਹੈ, ਔਰ ਜਿਹੜਾ ਸ਼ਬਦ ਵਿੱਚ ਜੁੜ ਗਿਆ ਫਿਰ ਉਹਦੇ ਮਨ ਵਿੱਚੋਂ ਹੰਕਾਰ ਦੂਰ ਹੋ ਜਾਂਦਾ ਹੈ। ਸਰਦਾਰ ਪਾਲ ਸਿੰਘ ਜੀ ਪਰਿਵਾਰ ਵੱਲੋਂ ਸਹਿਜ ਬਾਣੀ ਦੇ ਪਾਠ ਦੀ ਸੰਪੂਰਨਤਾ ਹੋਣੀ ਹੈ, ਇਸ ਵਾਸਤੇ ਆਪਾਂ ਦਸ ਮਿੰਟ ਪਹਿਲਾਂ ਸਮਾਪਤੀ ਕਰ ਰਹੇ ਹਾਂ। ਰਹਿੰਦੇ ਸ਼ਬਦ ਦੀ ਵਿਚਾਰ ਆਪਾਂ ਸਤਿਗੁਰ ਦੀ ਕਿਰਪਾ ਨਾਲ, ਗੁਰੂ ਦੀ ਰਹਿਮਤ ਦੇ ਨਾਲ ਕੱਲ੍ਹ ਦੇ ਦੀਵਾਨ ਅੰਦਰ ਕਰਾਂਗੇ। ਸਤਿਗੁਰ ਕਿਰਪਾ ਕਰਨ, ਗੁਰੂ ਦਾ ਸ਼ਬਦ ਸਾਡੇ ਹਿਰਦੇ ਅੰਦਰ ਵਸੇ, ਤਾਂ ਜੋ ਸੰਸਾਰ ਤੇ ਆਇਆ ਸਾਡਾ ਇਹ ਜਿਹੜਾ ਜੀਵਨ ਮਨੁੱਖਾ ਜੀਵਨ ਮਿਲਿਆ ਹੈ, ਮਾਲਕ ਇਸ ਨੂੰ ਸਫਲ ਬਣਾ ਦੇਵੇ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਕਰਦਿਆਂ ਬਾਣੀ ਪੜ੍ਹਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸਭ ਮਾਈ ਭਾਈ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।